ਪੰਜਾਬ ਦੇ ਵਿੱਚ ਲਗਾਤਾਰ ਵੱਧ ਰਹੀਆਂ ਕ੍ਰਾਈਮ ਦੀਆਂ ਵਾਰਦਾਤਾਂ ਤੇ ਪੁਲਿਸ ਪ੍ਰਸ਼ਾਸਨ ਲਗਾਤਾਰ ਪੈਨੀ ਨਜ਼ਰ ਹੈ ਜੋ ਰੱਖ ਰਹੀ ਹੈ ਅਤੇ ਸਰਕਾਰ ਦੇ ਵੱਲੋਂ ਵੀ ਹੁਕਮ ਦਿੱਤੇ ਗਏ ਨੇ ਕਿ ਇਹਨਾਂ ਕ੍ਰਾਈਮ ਗਤੀਵਿਧੀਆਂ ਤੇ ਪੂਰੀ ਤਰ੍ਹਾਂ ਠੱਲ ਪਾਈ ਜਾ ਸਕੇ। ਸੋ ਦੱਸ ਦਈਏ ਕਿ ਤਰਨਤਾਰਨ ਦੇ CIA police ਦੇ ਵੱਲੋਂ ਹਵਾਲੇ ਦਾ ਕੰਮ ਕਰਨ ਵਾਲੇ 3 ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ 12 ਲੱਖ 80 ਹਜ਼ਾਰ ਤੇ 1 ਕਿਲੋ ਹੈਰੋਇਨ ਸਮੇਤ ਇੱਕ ਪਿਸਟਲ ਗਲੋਕ ਅਤੇ ਇੱਕ ਇਨੋਵਾ ਕਾਰ ਬਰਾਮਦ ਕੀਤੀ ਗਈ ਹੈ। ਸੋ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਨੇ 3 ਵਿਅਕਤੀਆਂ ਨੂੰ ਗ੍ਰਿਫਤਾਰ ਹੈ ਜੋ ਕੀਤਾ ਹੈ, ਜੋ ਕਿ ਮਾੜੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਸਨ। ਸੋ ਦੱਸ ਦਈਏ ਕਿ ਪੁਲਿਸ ਨੇ ਇਹਨਾਂ ਨੂੰ ਕਾਬੂ ਕਰ ਲਿਆ ਹੈ ਤੇ ਇਹਨਾਂ ਤੋਂ ਹੁਣ ਅਗਲੀ ਪੁੱਛਗਿੱਛ ਹੈ ਜੋ ਕੀਤੀ ਜਾ ਰਹੀ ਹੈ। ਆਓ ਸੁਣਦੇ ਹਾਂ ਪੁਲਿਸ ਅਧਿਕਾਰੀ ਦਾ ਕੀ ਹੈ ਕਹਿਣਾ।
ਇਨਫੋਰਮੇਸ਼ਨ ਸੀ ਜੀ ਵੀ ਕੁਛ ਜਿਹੜੇ ਲੋਕ ਹੈਗੇ ਆ ਅੰਮ੍ਰਿਤਸਰ ਦੇ, ਕੋਈ ਇੱਥੇ ਦੇ ਰਹਿਣ ਵਾਲੇ, ਉਹ ਨਾਰਕੋ ਜਿਹੜੀ ਆਪਣੀ ਡਰੱਗਸ ਵਗੈਰਾ ਆਉਂਦੀ, ਉਹਨੂੰ ਫਾਈਨੈਂਸ ਦਾ ਵੀ ਕੰਮ ਕਰਦੇ ਆ ਔਰ ਪੈਸੇ ਇਕੱਠੇ ਕਰਕੇ ਅੱਗੇ ਹਵਾਲੇ ਦੇ ਥਰੂ ਜਿਹੜਾ ਬਾਹਰ ਭੇਜਦੇ ਆ। ਉਹਦੇ ਵਿੱਚ 4-5 ਜਣਿਆਂ ਦਾ ਜਿਹੜਾ ਨਾਮ ਆਇਆ ਸੀਗਾ ਔਰ ਇਨਫੋਰਮੇਸ਼ਨ ਸੀਗੀ ਕਿ ਉਹ ਸਿਟੀ ਤਰਨ ਤਾਰਨ ਪੈਸੇ ਵਗੈਰਾ ਇਕੱਠੇ ਕਰਨ ਆ ਰਹੇ ਆ। ਇਹਦੇ 'ਚ ASI Amrik Singh ਨੇ ਜਿਹੜਾ ਨਾਕਾ ਲਾਇਆ ਸੀਗਾ ਗੋਲਵੜ, ਉਹਨੇ ਇੰਟਰਸੈਪਟ ਕੀਤੀ ਇੱਕ ਇਨੋਵਾ ਕਾਰ। ਇਨੋਵਾ ਕਾਰ 'ਚ ਇਹ ਤਿੰਨ ਦੋਸ਼ੀ ਸੀਗੇ। ਇਹਨਾਂ ਤੋਂ ਜਦੋਂ 3.5 ਲੱਖ ਰੁਪਇਆ ਰਿਕਵਰ ਹੋਇਆ ਔਰ ਕੋਈ ਡਰੱਗਸ ਵਗੈਰਾ ਨਹੀਂ ਸੀ। ਇਹਨਾਂ ਦੇ ਅੱਗੇ ਜਿਹੜੀ ਫਿਰ ਪੁੱਛਗਿੱਛ ਕੀਤੀ ਗਈ, ਪੁੱਛਗਿੱਛ ਤੋਂ ਇੱਕ ਇੰਦਰਜੀਤ ਫਿਗਰ ਹੋਇਆ। ਉਹਨੂੰ ਜਦੋਂ ਲੈ ਕੇ ਆਏ ਤਾਂ ਉਹਦੀ ਇੰਟਰੋਗੇਸ਼ਨ ਤੇ ਅੱਗੇ ਜਿਹੜਾ ਉਹਨੇ ਰਿਕਵਰੀ ਕਰਾਈ ਹੈ ਇੱਕ ਗਲੌਕ ਪਿਸਟਲ ਦੀ, ਜਿਹੜੀ ਪਾਰੋਂ ਆਉਂਦੀ ਹੈ, ਔਰ ਉਹਦੇ ਕੋਲੋਂ 1 ਕਿਲੋ ਦੇ ਕਰੀਬ ਜਿਹੜੀ ਹੈ ਹੈਰੋਇਨ ਸੀਗੀ। ਉਸ ਤੋਂ ਅੱਗੇ ਘੋਖ ਕਰਨ ਤੇ ਪਤਾ ਲੱਗਿਆ ਕਿ ਉਹਦੇ ਖਿਲਾਫ ਪਹਿਲੇ ਵੀ ਇੱਕ 2021 ਚ ਜਿਹੜਾ STF ਨੇ ਪਰਚਾ ਦਿੱਤਾ ਸੀਗਾ NDPS ਦਾ। ਵੇਅਰ ਐਜ਼ ਪਹਿਲੇ ਉਹ ਇਹ ਕਹਿੰਦਾ, ਉਲਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਜੀ ਮੈਂ ਤਾਂ ਜਿਹੜਾ ਦੁਬਈ ਤੋਂ ਆਇਆ ਸੀ 2-3 ਮਹੀਨੇ ਪਹਿਲੇ, ਬਟ ਜਦੋਂ ਇੰਟਰੋਗੇਟ ਚੰਗੀ ਤਰ੍ਹਾਂ ਡਿਟੇਲ 'ਚ ਉਹਦੀ ਪੁੱਛਗਿੱਛ ਕੀਤੀ ਗਈ ਤਾਂ ਉਸ ਤੋਂ ਇਹ ਸਾਰੇ ਤੱਥ ਸਾਹਮਣੇ ਆਏ। ਤੇ ਟੋਟਲ ਜਿਹੜੀ ਹੁਣ ਤੱਕ ਦੀ ਵੱਖ-ਵੱਖ ਮੁਲਜ਼ਮਾਂ ਤੋਂ ਰਿਕਵਰੀ ਹੋਈ ਹੈ, ਉਹ 12 ਲੱਖ 80 ਹਜ਼ਾਰ ਕੈਸ਼ ਦੀ ਰਿਕਵਰੀ ਹੋਈ ਹੈ, ਜਿਹੜਾ ਇਹ ਸਾਰਾ ਪੈਸਾ ਇਕੱਠਾ ਕਰਕੇ ਹਵਾਲੇ ਦੇ ਥਰੂ ਦੁਬਈ ਭੇਜਦੇ ਸੀ ਔਰ ਦੁਬਈ ਦੇ ਥਰੂ ਅੱਗੇ ਪਾਕਿਸਤਾਨ ਜਾਂਦਾ ਸੀਗਾ। ਔਰ ਉਸੇ ਪੈਸੇ ਨਾਲ ਰੀਫਾਈਨੈਂਸਿੰਗ ਵੀ ਵਿੱਚੋਂ ਕਰਦੇ ਸੀਗੇ ਇਹ, ਜਿਹੜੀ ਕੋਈ ਇਹਨਾਂ ਦੀ ਕਮਿਸ਼ਨ ਬਣਦੀ ਸੀ ਜਾਂ ਕੁਛ ਬਣਦੀ ਸੀ, ਉਹਦੇ ਨਾਲ ਫਾਈਨੈਂਸਿੰਗ ਕਰ ਦਿੰਦੇ ਸੀ ਕਿ ਡਰੱਗਸ ਦੀ, ਔਰ ਉਹ ਅੱਗੇ ਵੇਚ ਕੇ ਉਹਦੇ ਚੋਂ ਪ੍ਰੋਫਿਟ ਲੈਂਦੇ ਸੀਗੇ।
ਟੋਟਲ ਰਿਕਵਰੀ ਸਰ ਕਿੰਨੀ ਹੈ ਤੇ ਕਿੰਨਾ ਪੈਸਾ ਸਾਰਾ?
ਟੋਟਲ ਰਿਕਵਰੀ ਜਿਹੜੀ ਦੱਸਿਆ ਮੈਂ ਕੈਸ਼ ਦੀ 12 ਲੱਖ 80 ਹਜ਼ਾਰ। ਟੋਟਲ ਕੁੱਲ ਦੋਸ਼ੀ ਜਿਹੜੇ ਅਸੀਂ ਫੜੇ ਆ ਹੁਣ ਤੱਕ ਉਹ ਤਿੰਨ ਹੈ ਜਿਹੜੇ ਅਰੈਸਟ ਹੋਏ ਆ, ਐਂਡ ਉਸ ਤੋਂ ਇਲਾਵਾ ਇੱਕ ਇਨੋਵਾ ਕਾਰ ਹੈ, ਇੱਕ ਗਲੋਕ ਦੀ ਪਿਸਟਲ ਹੈ, 1 ਕਿਲੋ ਹੀਰੋਇਨ ਹੈ।
ਪਾਕਿਸਤਾਨ ਨਾਲ ਵੀ ਲਿੰਕ ਅਪ ਹੈਗਾ?
ਬਿਲਕੁਲ ਹੈ ਜੀ, ਬਾਹਰੋਂ ਹੀ ਆਂਦਾ ਔਰ ਜਦੋਂ ਕਈਆਂ ਨੂੰ ਫੜਿਆ ਵੀ ਸੀਗਾ ਤਾਂ ਤਾਂ ਵੀ ਫੋਨ ਬਾਹਰੋਂ ਇਹਨਾਂ ਦੇ ਰਿਲੇਟਿਵਸ ਨੂੰ ਜਾਂ ਕਿਸੇ ਨੂੰ ਆਉਣ ਲੱਗ ਪਏ ਸੀ। ਉਹ ਅੱਗੇ ਸਾਡੀ ਡਿਟੇਲ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਅਗਲੀ ਕਾਰਵਾਈ 'ਚ ਕੀ ਸੰਭਾਵਨਾ ਹੈ?
ਇਹਦੇ 'ਚ ਕਾਫੀ ਲਿੰਕ ਇਹਨਾਂ ਦੇ ਨਿਕਲਣਗੇ ਜੀ, ਜਿਹੜੇ ਪਾਰੋਂ ਕਿੱਥੋਂ ਸਮਾਨ ਆਂਦਾ ਸੀ, ਬੈਕਵਰਡ ਫਾਰਵਰਡ ਲਿੰਕੇਜਸ ਵੀ ਅੱਗੇ ਇਹ ਜਿਹੜੇ ਦੰਦੇ ਸੀਗੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਕਿਹੜੇ ਕਿਹੜੇ ਹੋਰਾਂ ਨੂੰ ਸਪਲਾਈ ਕਰਦੇ ਸੀ। ਉਹ ਸਾਰੀ ਅਸੀਂ ਡਿਟੇਲ ਇਨਵੈਸਟੀਗੇਸ਼ਨ ਚੱਲ ਰਹੀ ਸਰ।
ਪੁਲਿਸ ਰਿਮਾਂਡ ਹਾਸਲ ਕੀਤਾ ਗਿਆ?
ਹੈ ਜੀ।
ਪੁਲਿਸ ਰਿਮਾਂਡ ਲਿਆ ਗਿਆ ਇਹਨਾਂ ਦਾ ਜੀ?
ਹਾਂਜੀ, ਪੁਲਿਸ ਰਿਮਾਂਡ ਲਿਆ।
ਕਿੰਨੇ ਦਿਨ ਦਾ ਸਰ?
ਇਹ 2 ਤਰੀਕ ਤੱਕ ਰਿਮਾਂਡ ਤੇ ਹੈਗੇ ਸੀ।